ਸਤਿ ਸ਼੍ਰੀ ਅਕਾਲ ਜੀ। ਵਿਨੋਦ ਜਦੋਂ ਦਫ਼ਤਰ ਤੋਂ ਘਰ ਆਇਆ ਤਾਂ ਉਹਨੇ ਵੇਖਿਆ ਕਿ ਬਾਹਰ ਬਰਾਂਡੇ ਵਿੱਚ ਮੰਮੀ ਪਾਪਾ ਗੁੱਸੇ ਵਿੱਚ ਆ ਕੇ ਆਪਣਾ ਸਮਾਨ ਪੈਕ ਕਰਕੇ ਬੈਠੇ ਹੋਏ ਸੀ। ਸ਼ਾਇਦ ਉਸੇ ਦਾ ਹੀ ਇੰਤਜ਼ਾਰ ਕਰ ਰਹੇ ਸੀ। ਉਹਨਾਂ ਨੂੰ ਆਪਣੇ ਸਮਾਨ ਦੇ ਨਾਲ ਵੇਖ ਕੇ ਵਿਨੋਦ ਨੇ ਹੈਰਾਨ ਹੋ ਕੇ ਪੁੱਛਿਆ, ਤੁਸੀਂ ਆਪਣਾ ਸਮਾਨ ਪੈਕ ਕਰਕੇ ਕਿੱਥੇ ਚੱਲੇ ਹੋ? ਇੰਨਾ ਸੁਣਦੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਰਹਿਣਾ ਤੇਰੇ ਘਰ, ਸਾਡਾ ਢਿੱਡ ਭਰ ਗਿਆ ਤੇਰੀ ਘਰ ਵਾਲੀ ਦੀਆਂ ਗੱਲਾਂ ਸੁਣ ਸੁਣ ਕੇ। ਅਸੀਂ ਤਾਂ ਹੁਣ ਛੋਟੇ ਮੁੰਡੇ ਦੇ ਕੋਲ ਚਲੇ ਜਾਵਾਂਗੇ। ਕਿੰਨੀਆਂ ਗੱਲਾਂ ਸੁਣਾਉਂਦੀ ਆ ਸਾਨੂੰ ਉਹ। ਮਾਂ ਅੱਥਰੂ ਵਹਾਉਂਦੀ ਹੋਈ ਬੋਲੀ, ਪਰ ਹੋਇਆ ਕੀ ਆ, ਦੱਸੋ ਤਾਂ ਸਹੀ। ਹੁਣ ਜਦੋਂ ਦੋ ਘੰਟੇ ਪਹਿਲਾਂ ਮੈਂ ਆਫਿਸ ਗਿਆ ਸੀ ਉਦੋਂ ਤਾਂ ਸਭ ਕੁਝ ਠੀਕ ਸੀ, ਫਿਰ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ ਤੁਸੀਂ ਘਰ ਛੱਡ ਕੇ ਜਾਣ ਨੂੰ ਤਿਆਰ ਹੋ ਗਏ? ਵਿਨੋਦ ਮਾਂ ਦੇ ਮੋਢੇ ਤੇ ਹੱਥ ਰੱਖਦੇ ਹੋਏ ਬੋਲਿਆ, ਪੁੱਤ ਹੁਣ ਸਾਡਾ ਤੇਰੇ ਘਰੋਂ ਦਾਣਾ ਪਾਣੀ ਮੁੱਕ ਗਿਆ ਆ। ਸਾਨੂੰ ਤਾਂ ਤੂੰ ਆਪਣੇ ਛੋਟੇ ਭਰਾ ਦੇ ਘਰ ਛੱਡ ਆ, ਅਸੀਂ ਤਾਂ ਹੁਣ ਉਹਦੇ ਕੋਲ ਹੀ ਰਹਾਂਗੇ। ਕਮ ਸੇ ਕਮ ਸ਼ਾਂਤੀ ਨਾਲ ਤੇ ਥੋੜ੍ਹਾ ਇੱਜ਼ਤ ਨਾਲ ਰੋਟੀ ਤਾਂ ਖਾਵਾਂਗੇ। ਇੱਥੇ ਤਾਂ ਤੇਰੇ ਘਰ ਦਸ ਗੱਲਾਂ ਸੁਣਨੀਆਂ ਪੈਂਦੀਆਂ ਨੇ, ਫਿਰ ਜਾ ਕੇ ਰੋਟੀ ਨਸੀਬ ਹੁੰਦੀ ਆ। ਅਸੀਂ ਤਾਂ ਆਪਣੇ ਪੋਤੇ ਪੋਤੀ ਦੇ ਨਾਲ ਵੀ ਮਜ਼ਾਕ ਨਹੀਂ ਕਰ ਸਕਦੇ। ਇਸ ਵਾਰ ਪਾਪਾ ਬੋਲੇ, ਪਾਪਾ ਤੁਸੀਂ ਤਾਂ ਅੰਦਰ ਚੱਲੋ, ਅੰਦਰ ਬਹਿ ਕੇ ਸ਼ਾਂਤੀ ਨਾਲ ਗੱਲ ਕਰਦੇ ਆਂ। ਮੈਂ ਗੱਲ ਕਰਦਾ ਆਂ ਤੁਹਾਡੀ ਬਹੂ ਨਾਲ, ਆਖਰ ਕੀ ਗੱਲ ਹੋ ਗਈ, ਮੈਨੂੰ ਵੀ ਤਾਂ ਪਤਾ ਲੱਗੇ। ਵਿਨੋਦ ਉਹਨਾਂ ਨੂੰ ਸਮਝਾਉਂਦੇ ਹੋਏ ਅੰਦਰ ਲਿਆਉਣ ਦੀ ਕੋਸ਼ਿਸ਼ ਕਰਨ ਲੱਗਾ। ਤੂੰ ਜਾਣ ਤੇਰੀ ਘਰ ਵਾਲੀ ਦੀਆਂ ਗੱਲਾਂ, ਸਾਨੂੰ ਤੂੰ ਛੱਡ ਆ, ਅਸੀਂ ਨਹੀਂ ਰਹਿਣਾ ਹੁਣ ਇਸ ਘਰ 'ਚ। ਸਿਰਫ ਇੰਨਾ ਹੀ ਤਾਂ ਕਿਹਾ ਸੀ ਮੈਂ ਆਪਣੇ ਪੋਤੇ ਨੂੰ ਕਿ ਅਸੀਂ ਤੈਨੂੰ ਤੇਰੀ ਮੰਮੀ ਤੋਂ ਜ਼ਿਆਦਾ ਪਿਆਰ ਕਰਦੇ ਆਂ, ਇਸੇ ਤੇ ਹੀ ਇਹਨੇ ਇੰਨੀਆਂ ਗੱਲਾਂ ਸੁਣਾ ਦਿੱਤੀਆਂ। ਮਾਂ ਆਪਣੇ ਦੁਪੱਟੇ ਨਾਲ ਅੱਥਰੂ ਪੂੰਝਦੇ ਹੋਏ ਬੋਲੀ। ਆਖਿਰਕਾਰ ਵਿਨੋਦ ਜਿਵੇਂ ਤਿਵੇਂ ਹੱਥ ਪੈਰ ਜੋੜ ਕੇ ਉਹਨਾਂ ਨੂੰ ਮਨਾ ਕੇ ਅੰਦਰ ਲੈ ਆਇਆ। ਉਹਨਾਂ ਨੂੰ ਉਹਨਾਂ ਦੇ ਕਮਰੇ ਵਿੱਚ ਬਿਠਾ ਕੇ ਬਾਹਰੋਂ ਉਹਨਾਂ ਦਾ ਸਮਾਨ ਵੀ ਚੁੱਕ ਲਿਆਇਆ ਤੇ ਸਮਾਨ ਵੀ ਉਹਨਾਂ ਦੇ ਕਮਰੇ ਵਿੱਚ ਰੱਖ ਦਿੱਤਾ। ਫਿਰ ਸਿੱਧਾ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਪਹੁੰਚਿਆ, ਜਿੱਥੇ ਉਹਦੀ ਘਰਵਾਲੀ ਰੂਹੀ ਬੈੱਡ ਤੇ ਬੈਠੀ ਹੋਈ ਸੀ ਤੇ ਕੱਪੜੇ ਸਮੇਟ ਰਹੀ ਸੀ। ਬਾਹਰ ਇੰਨਾ ਤਮਾਸ਼ਾ ਹੋ ਰਿਹਾ ਆ ਤੇ ਰੂਹੀ ਚੁੱਪਚਾਪ ਕਮਰੇ ਵਿੱਚ ਬੈਠੀ ਹੋਈ ਸੀ। ਇਹ ਵੇਖ ਕੇ ਕਮਰੇ ਵਿੱਚ ਆਉਂਦਿਆਂ ਹੀ ਉਹਨੇ ਰੂਹੀ ਤੇ ਚਿੱਲਾਉਣਾ ਸ਼ੁਰੂ ਕਰ ਦਿੱਤਾ, ਵਾਹ, ਬਾਹਰ ਇੰਨਾ ਤਮਾਸ਼ਾ ਹੋ ਰਿਹਾ ਆ ਤੇ ਤੂੰ ਇੱਥੇ ਸ਼ਾਂਤੀ ਨਾਲ ਬੈਠੀ ਹੋਈ ਆ। ਅੱਜ ਕੱਲ੍ਹ ਤੇਰੀ ਜ਼ੁਬਾਨ ਕੋਈ ਜ਼ਿਆਦਾ ਨਹੀਂ ਚੱਲਣ ਲੱਗੀ?
ਅੱਜ ਕੱਲ੍ਹ ਮੇਰੇ ਮਾਂ-ਪਿਓ ਦੇ ਸਾਹਮਣੇ ਤੂੰ ਕੁਝ ਜ਼ਿਆਦਾ ਨਹੀਂ ਜ਼ੁਬਾਨ ਚਲਾਉਣ ਲੱਗ ਪਈ? ਇਹ ਸਿਖਾਇਆ ਆ ਤੇਰੇ ਮਾਂ-ਪਿਓ ਨੇ ਤੈਨੂੰ? ਉਹਦੀ ਗੱਲ ਸੁਣ ਕੇ ਰੂਹੀ ਨੇ ਕੱਪੜੇ ਸਮੇਟਦੇ ਹੋਏ ਹੀ ਲੰਮਾ ਸਾਹ ਲੈਂਦੇ ਹੋਏ ਕਿਹਾ, ਜੇ ਵਿਆਹ ਦੇ ਦਸ ਸਾਲ ਬਾਅਦ ਬਹੂ ਆਪਣੀ ਜ਼ੁਬਾਨ ਚਲਾਉਣ ਲੱਗੀ ਤਾਂ ਜ਼ਾਹਿਰ ਜਿਹੀ ਗੱਲ ਆ, ਇਹ ਤਾਂ ਤੇਰੇ ਹੀ ਪਰਿਵਾਰ ਨੇ ਸਿਖਾਇਆ ਹੋਊਗਾ, ਕਿਉਂਕਿ ਆਪਣੇ ਮਾਂ-ਪਿਓ ਦੇ ਦਿੱਤੇ ਹੋਏ ਸੰਸਕਾਰਾਂ ਨੂੰ ਤਾਂ ਮੈਂ ਸ਼ੁਰੂਆਤ ਵਿੱਚ ਹੀ ਦਿਖਾ ਚੁੱਕੀ ਸੀ। ਜਦੋਂ ਦਸ ਸਾਲ ਤੱਕ ਚੁੱਪ ਰਹਿ ਲਿਆ ਤਾਂ ਹੁਣ ਵੀ ਚੁੱਪ ਰਹਿ ਲੈਂਦੀ। ਕਿਉਂ ਬੇਵਜ੍ਹਾ ਆਪਣੀ ਜ਼ੁਬਾਨ ਚਲਾ ਰਹੀ ਆਂ? ਕਿਉਂ ਘਰ ਦੀ ਸ਼ਾਂਤੀ ਭੰਗ ਕਰ ਰਹੀ ਆਂ? ਤੇ ਕਿਉਂ ਬੇਵਜ੍ਹਾ ਮੇਰਾ ਜੀਣਾ ਦੁਸ਼ਵਾਰ ਕਰ ਰਹੀ ਆਂ? ਵਿਨੋਦ ਨੇ ਹੱਥ ਜੋੜਦੇ ਹੋਏ ਕਿਹਾ। ਦਸ ਸਾਲ ਤੱਕ ਮੈਂ ਇਸ ਲਈ ਚੁੱਪ ਰਹੀ ਕਿ ਮੈਨੂੰ ਇਹ ਉਮੀਦ ਸੀ ਕਿ ਕਦੀ ਨਾ ਕਦੀ ਤਾਂ ਮੇਰਾ ਪਤੀ ਮੇਰੇ ਲਈ ਬੋਲੂਗਾ, ਪਰ ਦਸ ਸਾਲ ਵਿੱਚ ਜਦੋਂ ਉਹਨੇ ਇੱਕ ਸ਼ਬਦ ਨਹੀਂ ਬੋਲਿਆ ਤਾਂ ਆਖਿਰ ਆਪਣੇ ਲਈ ਮੈਨੂੰ ਖੁਦ ਹੀ ਬੋਲਣਾ ਪਿਆ। ਜਦੋਂ ਉਹਨਾਂ ਦੇ ਲਈ ਤੂੰ ਇੱਥੇ ਮੇਰੇ ਨਾਲ ਲੜਨ ਨੂੰ ਤਿਆਰ ਹੋ ਜਾਂਦਾ ਆ ਤਾਂ ਕਦੀ ਮੇਰੇ ਲਈ ਵੀ ਉਹਨਾਂ ਦੇ ਸਾਹਮਣੇ ਲੜ ਲਿਆ ਕਰ। ਹਮੇਸ਼ਾ ਪਤਨੀ ਹੀ ਗਲਤ ਨਹੀਂ ਹੁੰਦੀ, ਕਦੀ-ਕਦੀ ਮਾਂ-ਪਿਓ ਵੀ ਗਲਤ ਹੁੰਦਾ ਆ, ਰੂਹੀ ਨੇ ਜਵਾਬ ਦਿੱਤਾ। ਬਸ ਕਰ ਤੂੰ ਆਪਣਾ ਇਹ ਡਰਾਮਾ। ਵੇਖ, ਅੱਜ ਉਹ ਘਰ ਛੱਡ ਕੇ ਜਾਣ ਨੂੰ ਤਿਆਰ ਹੋ ਗਏ ਸੀ, ਸਿਰਫ ਤੇ ਸਿਰਫ ਤੇਰੇ ਕਾਰਨ, ਵਿਨੋਦ ਨੇ ਕਿਹਾ। ਮੇਰੇ ਕਾਰਨ? ਮੇਰੇ ਬੱਚੇ ਨੂੰ ਮੇਰੇ ਹੀ ਖਿਲਾਫ ਭੜਕਾ ਰਹੇ ਸੀ, ਇਹ ਕਹਿ ਕੇ ਕਿ ਉਹ ਤੁਹਾਨੂੰ ਪਿਆਰ ਨਹੀਂ ਕਰਦੀ, ਕਿਵੇਂ ਤੁਹਾਨੂੰ ਛੱਡ ਕੇ ਆਪਣੇ ਮਾਂ-ਪਿਓ ਨੂੰ ਮਿਲਣ ਚਲੀ ਜਾਂਦੀ ਆ, ਤੇ ਕਹਿ ਰਹੇ ਸੀ ਕਿ ਮੇਰੇ ਕਰਕੇ ਉਹ ਘਰ ਛੱਡਣ ਨੂੰ ਤਿਆਰ ਆ। ਕਿਤੇ ਨਹੀਂ ਜਾਣ ਵਾਲੇ ਉਹ, ਬਸ ਡਰਾਮਾ ਕਰਕੇ ਤੈਨੂੰ ਡਰਾ ਰਹੇ ਆ ਕਿ ਉਹ ਘਰ ਛੱਡਣ ਵਾਲੇ ਆ। ਦਸ ਸਾਲ ਤਾਂ ਮੈਨੂੰ ਇਸ ਘਰ ਵਿੱਚ ਆਏ ਹੋਏ ਹੋ ਗਏ ਆ, ਕੀ ਮੈਨੂੰ ਨਹੀਂ ਪਤਾ ਕਿ ਉਹਨਾਂ ਦਾ ਛੋਟਾ ਮੁੰਡਾ ਤੇ ਬਹੂ ਨੇ ਤਾਂ ਕਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ? ਇੱਕ ਤੂੰ ਹੀ ਆ ਜਿਹੜਾ ਉਹਨਾਂ ਦੇ ਡਰਾਮੇ ਨੂੰ ਸੱਚ ਮੰਨ ਲੈਂਦਾ ਆ, ਰੂਹੀ ਨੇ ਕਿਹਾ। ਤੇਰੇ ਨਾਲ ਤਾਂ ਅੱਜਕੱਲ੍ਹ ਬਹਿਸ ਕਰਨਾ ਹੀ ਬੇਕਾਰ ਆ। ਪਤਾ ਨਹੀਂ ਕੀ ਸਮਝਣ ਲੱਗੀ ਆ ਤੂੰ ਆਪਣੇ ਆਪ ਨੂੰ। ਹੁਣ ਬੈਠੀ ਕਿਉਂ ਆ? ਰਸੋਈ ਵਿੱਚ ਜਾ ਤੇ ਜਾ ਕੇ ਖਾਣਾ ਬਣਾ ਸਾਰਿਆਂ ਲਈ। ਇਹ ਕਹਿ ਕੇ ਵਿਨੋਦ ਕਮਰੇ ਤੋਂ ਬਾਹਰ ਆ ਗਿਆ। ਹਾਂ, ਇੰਨੇ ਤਮਾਸ਼ੇ ਦੇ ਬਾਅਦ ਵੀ ਮੇਰੇ ਹੀ ਹੱਥ ਦਾ ਖਾਣਾ ਖਾਣਾ ਆ, ਰੂਹੀ ਮਨ ਹੀ ਮਨ ਬੋਲੀ ਤੇ ਉੱਠ ਕੇ ਰਸੋਈ ਵਿੱਚ ਚਲੀ ਗਈ। ਰੂਹੀ ਨੂੰ ਇਸ ਘਰ ਵਿੱਚ ਆਏ ਹੋਏ ਦਸ ਸਾਲ ਹੋ ਚੁੱਕੇ ਸੀ। ਇਨ੍ਹਾਂ ਦਸਾਂ ਸਾਲਾਂ ਵਿੱਚ ਕਿੰਨਾ ਬਦਲ ਗਈ ਸੀ ਉਹ। ਜਦੋਂ ਵਿਆਹ ਕੇ ਇੱਥੇ ਆਈ ਸੀ, ਕਿੰਨੇ ਅਰਮਾਨ ਲੈ ਕੇ ਆਈ ਸੀ ਕਿ ਇੱਕ ਚੰਗੀ ਬਹੂ ਤੇ ਪਤਨੀ ਬਣ ਕੇ ਵਿਖਾਊਂਗੀ, ਸਸੁਰਾਲ ਵਿੱਚ ਸਾਰਿਆਂ ਨੂੰ ਖੁਸ਼ ਰੱਖੂੰਗੀ। ਪਰ ਉਹਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਇਹ ਸਭ ਇੱਕ ਪਾਸਿਓਂ ਨਹੀਂ ਹੁੰਦਾ, ਇਹਦੇ ਲਈ ਕੋਸ਼ਿਸ਼ ਦੋਵਾਂ ਪਾਸਿਓਂ ਹੁੰਦੀ ਆ। ਸੱਸ ਸਹੁਰਾ ਸ਼ੁਰੂ ਤੋਂ ਹੀ ਤੇਜ਼ ਸੁਭਾਅ ਦੇ ਸੀ। ਉਹਨਾਂ ਨੇ ਕਦੀ ਵੀ ਉਹਨੂੰ ਘਰ ਵਿੱਚ ਆਪਣੀ ਜਗ੍ਹਾ ਬਣਾਉਣ ਹੀ ਨਹੀਂ ਦਿੱਤੀ।
ਹਮੇਸ਼ਾ ਉਹਦੇ ਨਾਲ ਗੈਰਾਂ ਵਰਗਾ ਵਿਹਾਰ ਕੀਤਾ। ਉਹਨੂੰ ਗੱਲ-ਗੱਲ ਤੇ ਝਿੜਕ ਦੇਣਾ ਉਹਨਾਂ ਦੀ ਆਦਤ ਸੀ। ਕਈ ਵਾਰ ਤਾਂ ਉਹ ਵਿਨੋਦ ਦੇ ਸਾਹਮਣੇ ਹੀ ਇਹੋ ਜਿਹਾ ਵਿਹਾਰ ਕਰਦੇ ਸੀ, ਪਰ ਵਿਨੋਦ ਕਦੀ ਕੁਝ ਨਹੀਂ ਕਹਿੰਦਾ ਸੀ ਤੇ ਇਸੇ ਕਰਕੇ ਉਹਨਾਂ ਦੀ ਹਿੰਮਤ ਕੁਝ ਜ਼ਿਆਦਾ ਹੀ ਵੱਧ ਗਈ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਰੂਹੀ ਨੇ ਸਾਰਿਆਂ ਦੇ ਲਈ ਜਦੋਂ ਖਾਣਾ ਬਣਾਇਆ ਤਾਂ ਦਿਓਰ ਤੇ ਵਿਨੋਦ ਤਾਂ ਸ਼ੌਂਕ ਨਾਲ ਖਾ ਰਹੇ ਸੀ, ਪਰ ਸੱਸ ਸਹੁਰਾ ਤਾਂ ਉਹਦੇ ਬਣਾਏ ਹੋਏ ਖਾਣੇ ਨੂੰ ਪਸੰਦ ਹੀ ਨਹੀਂ ਕਰਦੇ ਸੀ। ਸਹੁਰੇ ਨੇ ਤਾਂ ਸਿੱਧਾ ਥਾਲੀ ਚੁੱਕ ਕੇ ਸੁੱਟ ਦਿੱਤੀ ਤੇ ਗੁੱਸੇ ਨਾਲ ਬੋਲਿਆ, ਆਪਣੇ ਮਾਂ-ਪਿਓ ਲਈ ਵੀ ਇਹੋ ਜਿਹਾ ਹੀ ਖਾਣਾ ਬਣਾਉਂਦੀ ਸੀ? ਪਾਗਲ ਸਮਝ ਰੱਖਿਆ ਆ ਸਾਨੂੰ ਸਾਰਿਆਂ ਨੂੰ, ਅਸੀਂ ਇਹੋ ਜਿਹਾ ਖਾਣਾ ਨਹੀਂ ਖਾਂਦੇ। ਇਹਦੇ ਤੇ ਸੱਸ ਨੇ ਵੀ ਚਿੱਲਾਉਣਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਰੂਹੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਦੇ ਘਰ ਦਾ ਇਹੋ ਜਿਹਾ ਮਾਹੌਲ ਨਹੀਂ ਸੀ। ਉਹਨੇ ਕਦੀ ਵੀ ਆਪਣੇ ਘਰ ਇਹੋ ਜਿਹਾ ਮਾਹੌਲ ਨਹੀਂ ਵੇਖਿਆ ਸੀ। ਪਰ ਮਜਾਲ ਕਿ ਵਿਨੋਦ ਨੇ ਕੁਝ ਕਿਹਾ ਹੋਵੇ। ਉਲਟਾ ਕਮਰੇ ਵਿੱਚ ਆ ਕੇ ਉਹਨੇ ਰੂਹੀ ਨੂੰ ਹੀ ਸਮਝਾਇਆ ਕਿ ਇੱਕ ਵਾਰ ਮਾਂ ਨੂੰ ਪੁੱਛ ਲਿਆ ਕਰ ਕਿ ਕਿਵੇਂ ਖਾਣਾ ਬਣਾਉਣਾ ਆ ਤੇ ਉਹਨਾਂ ਦੀ ਪਸੰਦ ਦਾ ਹੀ ਖਾਣਾ ਬਣਾ ਦਿਆ ਕਰ। ਹੁਣ ਤਾਂ ਉਹਨਾਂ ਦਾ ਸੁਭਾਅ ਐਵੇਂ ਦਾ ਹੋ ਗਿਆ ਸੀ ਕਿ ਆਏ ਗਏ ਰਿਸ਼ਤੇਦਾਰਾਂ ਦੇ ਸਾਹਮਣੇ, ਆਂਢ ਗੁਆਂਢੀਆਂ ਦੇ ਸਾਹਮਣੇ ਵੀ ਰੂਹੀ ਨੂੰ ਐਵੇਂ ਹੀ ਝਿੜਕ ਦਿੰਦੇ ਸੀ, ਜਿਵੇਂ ਉਹਦੀ ਇਸ ਘਰ ਵਿੱਚ ਕੋਈ ਇੱਜ਼ਤ ਹੀ ਨਾ ਹੋਵੇ। ਹੁਣ ਤਾਂ ਮਹਿਮਾਨਾਂ ਦੇ ਸਾਹਮਣੇ ਵੀ ਜੇ ਖਾਣਾ ਉਹਨਾਂ ਦੀ ਪਸੰਦ ਦਾ ਨਾ ਬਣਦਾ ਤਾਂ ਉਹ ਸਿੱਧਾ ਥਾਲੀ ਚੁੱਕ ਕੇ ਸੁੱਟ ਦਿੰਦੇ ਤੇ ਹਰ ਵਾਰ ਰੂਹੀ ਇਹੀ ਇੰਤਜ਼ਾਰ ਕਰਦੀ ਰਹਿ ਜਾਂਦੀ ਕਿ ਕਦੀ ਤਾਂ ਮੇਰਾ ਪਤੀ ਮੇਰੇ ਲਈ ਬੋਲੂਗਾ, ਪਰ ਉਹ ਦਿਨ ਕਦੀ ਨਹੀਂ ਆਇਆ। ਰੂਹੀ ਦੋ ਬੱਚਿਆਂ ਦੀ ਮਾਂ ਵੀ ਬਣ ਗਈ, ਪਰ ਉਹਦੇ ਬਾਵਜੂਦ ਵੀ ਕੋਈ ਬਦਲਾਵ ਨਹੀਂ ਆਇਆ। ਹੁਣ ਤਾਂ ਇਵੇਂ ਸੀ ਕਿ ਉਹ ਖੁਦ ਤਾਂ ਰੂਹੀ ਦੇ ਨਾਲ ਉਹਦੇ ਬੱਚਿਆਂ ਨੂੰ ਉਹਦੇ ਪੇਕੇ ਨਹੀਂ ਜਾਣ ਦਿੰਦੇ ਸੀ ਤੇ ਬੱਚਿਆਂ ਨੂੰ ਘਰ ਹੀ ਰੱਖ ਲੈਂਦੇ ਤੇ ਫਿਰ ਬੱਚਿਆਂ ਦੇ ਕੰਨ ਭਰਦੇ ਕਿ ਵੇਖਿਆ, ਤੁਹਾਡੀ ਮਾਂ ਤੁਹਾਨੂੰ ਛੱਡ ਕੇ ਚਲੀ ਗਈ। ਰੂਹੀ ਮਨ ਹੀ ਮਨ ਦੁਖੀ ਹੁੰਦੀ ਰਹਿੰਦੀ, ਪਰ ਕੁਝ ਕਹਿ ਨਹੀਂ ਪਾਉਂਦੀ। ਜ਼ਿਆਦਾ ਤੋਂ ਜ਼ਿਆਦਾ ਦੋ ਘੰਟੇ ਰੁਕ ਕੇ ਵਾਪਸ ਆ ਜਾਂਦੀ। ਜੇ ਵਿਨੋਦ ਨੂੰ ਕਹਿੰਦੀ ਤਾਂ ਵਿਨੋਦ ਵੀ ਇਹੀ ਕਹਿੰਦਾ, ਫਿਰ ਕੀ ਹੋਇਆ, ਉਹ ਦਾਦਾ ਦਾਦੀ ਆ, ਜੇ ਆਪਣੇ ਪੋਤੇ ਪੋਤੀ ਨੂੰ ਮਜ਼ਾਕ ਕਰ ਲੈਂਦੇ ਆ ਤਾਂ ਕਿਉਂ ਇਸ ਗੱਲ ਨੂੰ ਆਪਣੇ ਦਿਲ ਤੇ ਲੈ ਰਹੀ ਆ? ਤੇ ਫਿਰ ਉਹਨਾਂ ਦਾ ਮਨ ਬੱਚਿਆਂ ਦੇ ਬਗੈਰ ਨਹੀਂ ਲੱਗਦਾ, ਇਸੇ ਲਈ ਉਹ ਬੱਚਿਆਂ ਨੂੰ ਇੱਥੇ ਰੱਖ ਲੈਂਦੇ ਆ। ਵਕਤ ਇਵੇਂ ਹੀ ਬੀਤ ਰਿਹਾ ਸੀ। ਦਿਓਰ ਦਾ ਵੀ ਵਿਆਹ ਹੋ ਗਿਆ। ਦਰਾਣੀ ਨਾਲ ਵੀ ਉਹਨਾਂ ਨੇ ਇਹੋ ਜਿਹਾ ਵਿਹਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਦਿਓਰ ਲੜ ਪਿਆ ਤੇ ਆਪਣੀ ਘਰਵਾਲੀ ਨੂੰ ਲੈ ਕੇ ਵੱਖ ਹੋ ਗਿਆ। ਉਦੋਂ ਤੋਂ ਦੋਵੇਂ ਵਿਨੋਦ ਦੇ ਨਾਲ ਹੀ ਰਹਿੰਦੇ ਸੀ।
ਉਹ ਜਾਣਦੇ ਸੀ ਕਿ ਦਾਲ ਤਾਂ ਇੱਥੇ ਹੀ ਗਲੂਗੀ, ਨਿੱਕੇ ਦੇ ਕੋਲ ਤਾਂ ਦਾਲ ਗਲਣ ਤੋਂ ਰਹੀ। ਦਰਾਣੀ ਵੀ ਇੰਨੀ ਤੇਜ਼ ਸੀ ਕਿ ਉਹ ਉਹਨਾਂ ਨੂੰ ਬੁਲਾਉਂਦੀ ਤੱਕ ਨਹੀਂ ਸੀ। ਉਹ ਤਾਂ ਸਾਫ਼ ਕਹਿੰਦੀ ਸੀ ਰੂਹੀ ਨੂੰ ਕਿ ਤੁਸੀਂ ਝੱਲੋ ਇਹਨਾਂ ਨੂੰ, ਮੇਰੇ ਵੱਸ ਦੀ ਗੱਲ ਨਹੀਂ ਆ ਕਿ ਮੈਂ ਇਹਨਾਂ ਨੂੰ ਝੱਲਾਂ। ਮੈਂ ਤਾਂ ਇਹਨਾਂ ਨੂੰ ਉੱਦਾਂ ਹੀ ਦੋ ਗੱਲਾਂ ਹੋਰ ਸੁਣਾ ਦੇਵਾਂ। ਹਜੇ ਪੰਜ ਮਹੀਨੇ ਪਹਿਲਾਂ ਦੀ ਹੀ ਗੱਲ ਸੀ। ਦਿਓਰ ਤੇ ਦਰਾਣੀ ਦੇ ਮੁੰਡੇ ਦਾ ਪਹਿਲਾ ਜਨਮਦਿਨ ਸੀ। ਕਾਫੀ ਵੱਡਾ ਪ੍ਰੋਗਰਾਮ ਕੀਤਾ ਗਿਆ। ਇਸ ਕਰਕੇ ਰੂਹੀ ਦੇ ਪੇਕੇ ਵਾਲਿਆਂ ਨੂੰ ਵੀ ਬੁਲਾਇਆ ਗਿਆ। ਖੈਰ, ਪ੍ਰੋਗਰਾਮ ਬਹੁਤ ਵਧੀਆ ਹੋ ਗਿਆ। ਜਦੋਂ ਘਰ ਆਏ ਤਾਂ ਰੂਹੀ ਦਾ ਪੰਜ ਸਾਲ ਦਾ ਮੁੰਡਾ ਉਹਦੇ ਕੋਲ ਆਇਆ ਤੇ ਬੋਲਿਆ, ਮੰਮੀ, ਰਾਜੇ ਦੇ ਨਾਨਾ ਨਾਨੀ ਕਿੰਨੇ ਚੰਗੇ ਆ ਨਾ, ਕਿੰਨੇ ਵਧੀਆ ਵਧੀਆ ਗਿਫਟ ਦਿੱਤੇ ਉਹਨਾਂ ਨੇ। ਮੇਰੇ ਨਾਨਾ ਜੀ ਤਾਂ ਇੰਨੇ ਗਰੀਬ ਆ, ਇਸ ਲਈ ਮੇਰਾ ਜਨਮਦਿਨ ਨਹੀਂ ਮਨਾਉਂਦੇ। ਇਹ ਸੁਣ ਕੇ ਰੂਹੀ ਹੈਰਾਨ ਰਹਿ ਗਈ। ਉਹਨੇ ਉਹਦੀ ਗੱਲ੍ਹ ਤੇ ਇੱਕ ਥੱਪੜ ਮਾਰ ਦਿੱਤਾ। ਥੱਪੜ ਵੱਜਣ ਤੋਂ ਬਾਅਦ ਉਹ ਰੋਣ ਲੱਗਾ ਤੇ ਰੋਂਦੇ ਰੋਂਦੇ ਬੋਲਿਆ, ਮੈਂ ਕੀ ਗਲਤ ਕਿਹਾ ਆ? ਜੋ ਦਾਦਾ ਦਾਦੀ ਨੇ ਕਿਹਾ ਆ ਉਹੀ ਤਾਂ ਮੈਂ ਕਹਿ ਰਿਹਾ ਆ। ਬਸ ਇਹ ਸੁਣ ਕੇ ਰੂਹੀ ਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਅੱਗ ਲੱਗ ਗਈ। ਉਹਨੇ ਵਿਨੋਦ ਵੱਲ ਵੇਖਿਆ, ਪਰ ਵਿਨੋਦ ਨੇ ਕੁਝ ਨਹੀਂ ਕਿਹਾ। ਫਿਰ ਰੂਹੀ ਨੇ ਫੈਸਲਾ ਕਰ ਲਿਆ ਕਿ ਜੇ ਪਤੀ ਨਹੀਂ ਬੋਲ ਰਿਹਾ ਤਾਂ ਹੁਣ ਉਹੀ ਬੋਲੂਗੀ। ਉਹ ਉੱਠ ਕੇ ਸਿੱਧਾ ਉਹਨਾਂ ਦੇ ਕਮਰੇ ਵਿੱਚ ਗਈ ਤੇ ਜਾਂਦਿਆਂ ਹੀ ਬੋਲੀ, ਮਾਂ ਜੀ, ਪਾਪਾ ਜੀ, ਮੈਨੂੰ ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਆਪਣੇ ਪੋਤੇ ਨੂੰ ਇਹ ਕਿਹਾ ਕਿ ਉਹਦਾ ਨਾਨਾ ਗਰੀਬ ਆ। ਫਿਰ ਉਹਨਾਂ ਨੇ ਤੁਰੰਤ ਜਵਾਬ ਦਿੱਤਾ, ਕਹਿ ਦਿੱਤਾ ਤਾਂ ਕੀ ਹੋ ਗਿਆ, ਕੋਈ ਪਹਾੜ ਟੁੱਟ ਗਿਆ? ਜੋ ਸੱਚ ਆ ਉਹੀ ਤਾਂ ਬੋਲਿਆ ਆ। ਉਹਦਾ ਸਹੁਰਾ ਗੁੱਸੇ ਨਾਲ ਬੋਲਿਆ, ਨਾਨੇ ਕੋਲੋਂ ਕੀ ਉਮੀਦ ਕਰਦੇ ਹੋ? ਕਦੀ ਖੁਦ ਵੀ ਆਪਣੇ ਪੋਤੇ ਦਾ ਜਨਮਦਿਨ ਮਨਾ ਲਿਆ ਕਰੋ, ਤੁਹਾਨੂੰ ਕਿਹਨੇ ਰੋਕਿਆ ਆ? ਬਸ ਹੁਣ ਤੱਕ ਜੋ ਬੋਲਣਾ ਸੀ ਬੋਲ ਦਿੱਤਾ। ਤੁਸੀਂ ਅੱਜ ਦੇ ਬਾਅਦ ਦੂਰ ਹੀ ਰਹੋ ਮੇਰੇ ਬੱਚਿਆਂ ਤੋਂ। ਹੁਣ ਮੈਂ ਹੋਰ ਬਰਦਾਸ਼ਤ ਨਹੀਂ ਕਰੂੰਗੀ। ਰੂਹੀ ਦੇ ਕਹਿੰਦਿਆਂ ਹੀ ਸੱਸ ਸਹੁਰਾ ਦੋਵੇਂ ਚਿੱਲਾਉਣ ਲੱਗੇ। ਗੱਲ ਵੱਧਦੀ ਵੇਖ ਕੇ ਵਿਨੋਦ ਰੂਹੀ ਨੂੰ ਖਿੱਚ ਕੇ ਆਪਣੇ ਕਮਰੇ ਵਿੱਚ ਲੈ ਗਿਆ। ਬਸ ਉਹ ਦਿਨ ਸੀ ਤੇ ਅੱਜ ਦਾ ਦਿਨ ਆ। ਹੁਣ ਰੂਹੀ ਸਿੱਧਾ ਮੂੰਹ ਤੇ ਜਵਾਬ ਦਿੰਦੀ। ਜੇ ਕਦੀ-ਕਦੀ ਛੋਟੇ ਮੁੰਡੇ ਦੇ ਘਰ ਜਾਣ ਦੀ ਕੋਸ਼ਿਸ਼ ਕਰਦੇ, ਕੋਸ਼ਿਸ਼ ਕਾਹਦੀ ਕਰਦੇ ਸੀ, ਡਰਾਮਾ ਹੀ ਕਰਦੇ ਸੀ। ਪਰ ਮਨ ਹੀ ਮਨ ਉਹ ਦੋਵੇਂ ਇਹ ਵੀ ਜਾਣਦੇ ਸੀ ਕਿ ਉੱਥੇ ਉਹਨਾਂ ਦਾ ਕੋਈ ਵੀ ਨਹੀਂ ਸੁਣਨ ਵਾਲਾ ਤੇ ਇੱਥੇ ਤਾਂ ਹੁਣ ਰੂਹੀ ਬਰਦਾਸ਼ਤ ਕਰਨ ਵਾਲੀ ਨਹੀਂ ਸੀ। ਪਰ ਜਦੋਂ ਦੂਜੀ ਵਾਰ ਫਿਰ ਝਗੜਾ ਹੋਇਆ ਤਾਂ ਵਿਨੋਦ ਨੇ ਆਪਣੇ ਮਾਂ-ਪਿਓ ਨੂੰ ਹੀ ਝਿੜਕ ਦਿੱਤਾ।
ਤੁਸੀਂ ਸੋਚ ਸਮਝ ਕੇ ਕਿਉਂ ਨਹੀਂ ਬੋਲਦੇ? ਬੱਚਿਆਂ ਨੂੰ ਉਹਨਾਂ ਦੀ ਮਾਂ ਦੇ ਖਿਲਾਫ ਭੜਕਾਓਗੇ ਤਾਂ ਫਿਰ ਉਹ ਜਵਾਬ ਦੇਵੇਗੀ ਹੀ ਨਾ। ਪਰ ਉਹਦੇ ਬਾਅਦ ਜਦੋਂ ਰਿਸ਼ਤੇਦਾਰਾਂ, ਆਂਢ ਗੁਆਂਢੀਆਂ ਦੇ ਸਾਹਮਣੇ ਉਹਦੀ ਬੁਰਾਈ ਹੋਣ ਲੱਗੀ ਤਾਂ ਉਹਨੂੰ ਆਪਣੇ ਆਪ ਹੀ ਸਮਝ ਆ ਗਿਆ ਕਿ ਹਰ ਵਾਰ ਮਾਂ ਪਿਓ ਹੀ ਸਹੀ ਨਹੀਂ ਹੁੰਦਾ। ਇਸ ਵਾਰ ਜਦੋਂ ਉਹਨਾਂ ਨੇ ਛੋਟੇ ਮੁੰਡੇ ਦੇ ਕੋਲ ਜਾਣ ਦਾ ਡਰਾਮਾ ਕੀਤਾ ਤਾਂ ਵਿਨੋਦ ਸੱਚਮੁੱਚ ਉਹਨਾਂ ਨੂੰ ਉਹਦੇ ਕੋਲ ਛੱਡ ਕੇ ਆ ਗਿਆ ਤੇ ਦੂਜੇ ਦਿਨ ਹੀ ਉਹ ਵਾਪਸ ਖੁਦ ਹੀ ਵਿਨੋਦ ਦੇ ਕੋਲ ਆ ਗਏ। ਬਸ ਉਦੋਂ ਤੋਂ ਘਰ ਵਿੱਚ ਸ਼ਾਂਤੀ ਆ, ਕਿਉਂਕਿ ਹੁਣ ਵਿਨੋਦ ਸਭ ਕੁਝ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਇਸ ਘਰ ਵਿੱਚ ਮੇਰੀ ਪਤਨੀ ਨਹੀਂ ਬਲਕਿ ਮੇਰੇ ਮਾਂ-ਪਿਓ ਗਲਤ ਆ ਤੇ ਹੁਣ ਮੈਂ ਇਹਨਾਂ ਦੀ ਗਲਤੀ ਚੁੱਪਚਾਪ ਨਹੀਂ ਬਰਦਾਸ਼ਤ ਕਰੂੰਗਾ। ਬਸ ਵਿਨੋਦ ਦੇ ਇਸੇ ਇੱਕ ਕਦਮ ਨਾਲ ਘਰ ਸ਼ਾਂਤ ਰਹਿਣ ਲੱਗਾ। ਦੋਸਤੋ, ਮਾਂ-ਪਿਓ ਦਾ ਸਨਮਾਨ ਕਰਨਾ ਚਾਹੀਦਾ ਆ, ਪਰ ਜੇ ਉਹ ਗਲਤ ਆ ਜਾਂ ਕੁਝ ਗਲਤ ਕਰਦੇ ਆ ਤਾਂ ਉਹਦੇ ਤੇ ਉਹਨਾਂ ਨੂੰ ਹੀ ਸਮਝਾਉਣਾ ਤੇ ਗਲਤ ਦੇ ਖਿਲਾਫ ਆਵਾਜ਼ ਉਠਾਉਣੀ ਵੀ ਜ਼ਰੂਰੀ ਆ, ਕਿਉਂਕਿ ਹਰ ਵਾਰ ਹਰ ਜਗ੍ਹਾ ਘਰ ਦੀ ਬਹੂ ਹੀ ਗਲਤ ਨਹੀਂ ਹੁੰਦੀ ਬਲਕਿ ਮਾਂ-ਪਿਓ ਵੀ ਗਲਤ ਹੁੰਦੇ ਆ ਤੇ ਘਰ ਦੇ ਵੱਡੇ ਹੋਣ ਦਾ ਨਾਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।